ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਸਨੀ ਸਵਾਗਤ ਕਰਦਾ ਤੁਹਾਡਾ ਸਾਰਿਆਂ ਦਾ ਆਪਣੇ ਇਸ YouTube channel king kabaddi ਤੇ। ਦੋਸਤੋ, ਕਬੱਡੀ ਜਗਤ ਵਿੱਚ ਕੱਲ ਬਹੁਤ ਵੱਡੇ ਐਲਾਨ ਹੋ ਚੁੱਕੇ ਨੇਗੇ। ਇੱਕ ਕਬੱਡੀ ਕੱਪ ਤੇ ਤਾਂ ਬੈਸਟ ਰੇਡਰ ਤੇ ਜਾਫੀ ਨੂੰ ਨਵੀਆਂ ਫਾਰਚੂਨਰ ਗੱਡੀਆਂ ਦਿੱਤੀਆਂ ਜਾਣਗੀਆਂ ਤੇ ਇੱਕ ਕਬੱਡੀ ਕੱਪ ਤੇ ਬੈਸਟ ਰੇਡਰ ਤੇ ਜਾਫੀ ਨੂੰ ਨਵੀਆਂ ਸਕਾਰਪੀਓ ਗੱਡੀਆਂ ਦਿੱਤੀਆਂ ਜਾਣਗੀਆਂ ਤੇ ਇਹ ਦੋਵੇਂ ਬਹੁਤ ਵੱਡੇ ਪੰਜਾਬ ਦੇ ਕਬੱਡੀ ਕੱਪ ਹੋਣਗੇ। ਤੇ ਦੋਸਤੋ, ਇਹਨਾਂ ਕਬੱਡੀ ਕੱਪਾਂ ਦੀ ਪੂਰੀ ਜਾਣਕਾਰੀ ਦੇਖਣ ਤੋਂ ਪਹਿਲਾਂ ਤੁਹਾਨੂੰ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਜਿਨ੍ਹਾਂ ਜਿਨ੍ਹਾਂ ਮੇਰੇ ਵੀਰਾਂ ਨੇ ਹਾਲੇ ਤੱਕ ਸਾਡੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਜ਼ਰੂਰ ਕਰ ਲਓ, ਤਾਂ ਜੋ ਤੁਹਾਨੂੰ ਸਾਡੀਆਂ ਆਉਣ ਵਾਲੀਆਂ ਇਸੇ ਤਰ੍ਹਾਂ ਦੀ ਕਬੱਡੀ ਦੀ ਹਰੇਕ ਅਪਡੇਟ ਸਭ ਤੋਂ ਪਹਿਲਾਂ ਮਿਲ ਜਿਆ ਕਰੇ। ਤਾਂ ਦੋਸਤੋ, ਇਹ ਜਾਣਕਾਰੀ ਕੱਲ ਸੁਰਜੀਤ ਕਕਰਾਲੀ ਸਾਹਿਬ ਨੇ ਬੱਲੋ ਮਾਜਰੇ ਦੇ ਕਬੱਡੀ ਕੱਪ ਤੇ ਦਿੱਤੀ ਆ ਤੇ ਦੇਖੋ ਫਿਰ ਉਹ ਕਿਹੜੇ ਦੋ ਵੱਡੇ ਕਬੱਡੀ ਕੱਪ ਨੇਗੇ।
ਅਗਲੇ ਬਰੇ ਸਕਾਰਪੀਓ ਗੱਡੀਆਂ ਦਾ ਐਲਾਨ ਕਰ ਦਿੱਤਾ ਹੈ ਸਾਡੇ ਵੀਰ ਗੁਰੀ ਬਾਸੀ ਨੇ ਵੀ ਬੱਲੋ ਮਾਜਰੇ ਦੇ ਅਗਲੇ ਸਾਲ ਦੇ ਕਬੱਡੀ ਕੱਪ ਤੇ ਸਕਾਰਪੀਓ ਗੱਡੀਆਂ ਦਿੱਤੀਆਂ ਜਾਣਗੀਆਂ। ਜੰਡਪੁਰ ਦੇ ਵਿੱਚ ਨਵੀਂ ਆਲਟੋ, ਪਰ ਕਹਿੰਦੇ ਵੀ ਸਵਾੜੇ ਦੇ ਵਿੱਚ ਨਵੀਆਂ ਫਾਰਚੂਨਰ ਗੱਡੀਆਂ ਦਿੱਤੀਆਂ ਜਾਣਗੀਆਂ ਅਗਲੇ ਸਾਲ।
ਹਾਂ ਤਾਂ ਦੋਸਤੋ, ਜਿਵੇਂ ਤੁਸੀਂ ਨੇ ਹੁਣ ਇਹ ਆਡੀਓ ਕਲਿੱਪ ਦੇ ਵਿੱਚ ਸੁਣੀ ਲਿਆ, ਅਗਲੇ ਸਾਲ ਥਾੜ ਥਾੜ ਹੋਣੀ ਆ, ਪੰਜਾਬ ਦੇ ਵਿੱਚ ਬਹੁਤ ਵੱਡੇ ਕਬੱਡੀ ਕੱਪ ਹੋਣਗੇ। ਸੋ ਦੋਸਤੋ, ਇਹ ਸੀ ਕੁਝ ਆਉਣ ਵਾਲੇ ਅਗਲੇ ਸਾਲ ਦੇ ਦੋ ਵੱਡੇ ਕਬੱਡੀ ਕੱਪਾਂ ਬਾਰੇ ਜਾਣਕਾਰੀ।